ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨੋਚਾਹਲ ਹੈਗਾ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਬਾਜਪੁਰ ਅੱਡਾ ਹੈਗਾ ਦੋਸਤੋ, ਅੱਗੇ ਚਲਾ ਜਾਂਦਾ, ਮਾਨੋਚਾਹਲ ਪਹਿਲਾਂ ਆਉਂਦਾ ਜੇਕਰ ਆਪਾਂ ਤਰਨਤਾਰਨ ਵਾਲੇ ਪਾਸਿਓਂ ਆ ਰਹੇ ਹਾਂ। ਤੇ 12 ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸ਼ਹਿਰ ਦੀ, ਠੀਕ ਆ। ਇਹ ਅੱਗੇ ਜਿਹੜਾ ਦੋਸਤੋ ਤਰਨਤਾਰਨ ਤੋਂ ਭਿੱਖੀਵਿੰਡ ਰੋਡ ਦੇ ਉੱਪਰ ਜਿਹੜਾ ਪਿੰਡ ਪੈਂਦਾ ਹੈਗਾ, 12 ਕਿਲੋਮੀਟਰ ਦੀ ਦੂਰੀ ਹੈਗੀ ਆ। ਮਾਨੋਚਾਹਲ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਘਰੇ ਜਿਹੜੀ ਆ ਦੋਸਤੋ ਪਹੁੰਚ ਕਰਕੇ ਤੁਸੀਂ ਤਸੱਲੀ ਆ, ਜਿਹੜਾ ਵੀ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ, ਵਹਿੜ ਦਿਖਾਉਣੀ ਆ ਜਰਸੀ ਦੀ। ਸੂਈ ਦੋਸਤੋ ਤਕਰੀਬਨ 2.5 ਕੁ ਮਹੀਨੇ ਦੀ ਸੂਈ ਆ, ਉੱਚੀ ਜਿਹੜਾ ਸੂਆ 2.5 ਕੁ ਮਹੀਨੇ ਦਾ। ਪ੍ਰੋਪਰ ਗੱਲਬਾਤ ਜਿਹੜੀ ਆ ਦੋਸਤੋ ਮੈਂ ਤੁਹਾਨੂੰ ਖੁਦ ਦੱਸ ਦੂੰਗਾ ਇਸ ਵਹਿੜ ਦੀ ਪ੍ਰੋਪਰ। ਤੇ ਵੀਰ ਜਿਹੜੇ ਫਿਲਹਾਲ ਅੱਜ ਘਰੇ ਨਹੀਂ ਹੈਗੇ ਸੀਗੇ, ਕਿਤੇ ਆਪਦਾ ਕੰਮ ਕਾਰ ਲਈ ਬਾਹਰ ਗਏ ਸੀਗੇ। ਬਾਈ ਮਲਕੀਤ ਸਿੰਘ ਓਨਰ ਆ। ਮਲਕੀਤ ਵੀਰ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਆ ਉਹਨਾਂ ਦੇ ਨਾਲ ਨਾਲ ਕਰ ਸਕਦੇ ਹੋ, ਠੀਕ ਆ। ਬਾਕੀ ਜਰਸੀ ਜਾਤ ਵਿੱਚ ਜਿਹੜੀ ਦੋਸਤੋ ਵਹਿੜ ਆ, ਜੇ ਬਰੀਡ ਵਾਈਜ਼ ਦੇਖੀਏ ਤਾਂ ਆਪਾਂ ਜਰਸੀ ਦੀ ਵਹਿੜ ਆ, ਠੀਕ ਆ। ਤੇ ਤਕਰੀਬਨ 2.5 ਕੁ ਮਹੀਨੇ ਦੇ ਲਾਗੇ ਜਿਹੜਾ ਸੂਆ ਹੋ ਗਿਆ, ਠੀਕ ਆ। ਬੱਚਾ ਤੁਸੀਂ ਜਿਹੜਾ ਨਾਲ ਵੇਖ ਸਕਦੇ ਹੋ, ਵੱਛੀ ਆ, ਫੀਮੇਲ ਕਾਫ ਆ। ਜਰਸੀ ਦੇ ਵਿੱਚ ਜਿਹੜੀ ਕ੍ਰੋਸਿੰਗ ਜਰਸੀ ਦੀ ਹੈਗੀ ਹੈ ਦੋਸਤੋ, ਫੀਮੇਲ ਆ, ਠੀਕ ਆ। ਕ੍ਰੋਸਿੰਗ ਦੇ ਵਿੱਚ ਬੱਚਾ ਜਿਹੜਾ ਹੈਗਾ ਤੇ ਆਪ ਜਿਹੜੀ ਆ ਦੋਸਤੋ ਜਰਸੀ ਜਾਤ ਵਿੱਚ ਆ। ਤੀਜਾ ਸੂਆ ਸੂਈ ਆ ਤੇ ਸੂਈ ਨੂੰ ਜਿਹੜਾ ਦੋਸਤੋ ਪ੍ਰੋਪਰ ਤੇ ਆਪਾਂ ਦੱਸ ਦਿੱਤੇ ਤੁਹਾਨੂੰ ਵੀ 2.5 ਮਹੀਨੇ ਦਾ ਜਿਹੜਾ ਸੂਆ ਹੋ ਗਿਆ, ਠੀਕ ਆ। ਤੇ 14 ਕਿਲੋ ਜਿਹੜਾ ਦੋਸਤੋ ਬਿਲਕੁਲ ਨੈਟ ਦੁੱਧ ਤਿਆਰ ਇਸ ਥੱਲੇ ਹਨ। ਕੋਈ ਵੀਰ ਆਵੇ ਆਪਦਾ 2 ਟਾਈਮ ਦੀ, 3 ਟਾਈਮ ਦੀ ਤਸੱਲੀ ਜਿਹੜੀ ਆ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ, ਠੀਕ ਆ। ਆਹ ਹਵਾਨੇ ਦੀ ਅਡਰ ਦੀ ਕੁਆਲਿਟੀ ਦੇਖ ਲਓ, ਠੀਕ ਆ। ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਜ਼ਰੂਰ ਦੇਖ ਲਓ, ਠੀਕ ਆ। ਬਿਲਕੁਲ ਮੁੱਠੀ ਵਾਲਾ ਥਣ ਤੇ ਚੁਆਈ ਜਿਹੜੀ ਆ ਦੋਸਤੋ ਬਹੁਤ ਵਧੀਆ ਲੱਗੀ ਆ, ਕਿਉਂਕਿ ਘਰ ਦੇ ਲੇਡੀਜ਼ ਵੀ ਜਿਹੜੀ ਚੁਆਈ ਕਰਦੀਆਂ ਨੇ ਤੇ ਵੀਰ ਆਪ ਵੀ ਚੁਆਈ ਕਰਦਾ। ਬਾਕੀ ਚੁਆਈ ਵੱਲੋਂ ਜਿਹੜੀ ਬੈਸਟ ਆ, ਠੀਕ ਆ। ਚੁਆਈ ਚੰਗੀ ਲੱਗੀ ਆ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਓ। ਜਿੱਦਾਂ ਦੀ ਆਪਾਂ ਪੰਜਾਬ ਦੀ ਜਰਸੀ ਦੇਖਦੇ ਆ, ਉਸ ਹਿਸਾਬ ਕਿਤਾਬ ਉਸ ਵੰਡ ਦੇ ਵਿੱਚ ਜਿਹੜੀ ਸਰੀਰਕ ਬਣਤਰ ਆ ਤੇ ਵੇਲ ਪੱਖੋਂ ਵੀ ਤੁਸੀਂ ਵੇਖੋਗੇ ਲੰਬਾਈ ਵੀ ਪੂਰੀ ਆ, ਕੱਦ ਕਾਠ ਬਹੁਤ ਵੱਡਾ ਹੈਗਾ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹਵਾਨਾ ਤੁਸੀਂ ਬੇਸ਼ੱਕ ਧਿਆਨ ਦੇ ਨਾਲ ਦੇਖ ਲਓ। ਉਸ ਤੋਂ ਬਾਅਦ ਜਿਹੜਾ ਸੰਪਰਕ ਵੀਰ ਦੇ ਨਾਲ ਕਰ ਲਿਓ, ਠੀਕ ਆ। ਬਾਕੀ ਚੁਆਈ ਚੰਗੀ ਲੱਗੀ ਆ, ਕਿਸੇ ਥਣ ਦੇ ਵਿੱਚੋਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਚੁਆਈ ਇੱਕ ਨੰਬਰ ਹੈਗੀ ਆ, ਠੀਕ ਆ। ਬਾਕੀ ਤੁਸੀਂ ਮੌਕੇ ਤੇ ਘਰ ਵਿਜ਼ਿਟ ਕਰਕੇ ਆਪ ਵੀ ਜ਼ਰੂਰ ਕਰ ਲਿਓ ਤੇ ਹਵਾਨੇ ਦੀ ਜਿਹੜੀ ਕੁਆਲਿਟੀ ਆ ਬੇਸ਼ੱਕ ਜਿਹੜਾ ਤੁਸੀਂ ਧਿਆਨ ਦੇ ਨਾਲ ਦੇਖ ਲਓ। ਆਹ ਬੈਕ ਸਾਈਡ ਤੋਂ ਵੇਖੋ ਜੀ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣ ਜਿਹੜੇ ਜ਼ਰੂਰ ਚੈੱਕ ਕਰ ਲਓ।
ਬਾਕੀ ਐਨੀਮਲ ਜਿਹੜੇ ਹੈਗੇ ਆ ਦੋਸਤੋ, ਹੋਰ ਵੀ ਵੀਰ ਦੇ ਕੋਲ ਹੈਗੇ ਆ, ਫਿਲਹਾਲ ਇਹ ਵਿਕਾਊ ਨਹੀਂ ਗੇ ਹੈਗੇ, ਘਰੇ ਰੱਖੇ ਆ, ਠੀਕ ਆ। ਸ਼ੌਂਕੀਆ ਤੌਰ ਤੇ ਆ ਪਸ਼ੂ ਜਿਹੜੇ ਚਾਰ ਪੰਜ ਆ ਵੀਰ ਪੱਕੇ ਰੱਖਦਾ ਆਪਣੇ ਘਰੇ ਵੀ। ਤੇ ਇੱਕ ਝੋਟੀ ਆ ਨੀਲੀ ਰਾਵੀ ਦੀ, ਇਹ ਵੀ ਗੱਭਣ ਆ, 6 ਜਾਂ 7 ਮਹੀਨੇ ਦੀ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ। ਇਹ ਵੀ ਸੇਲ ਕਰੂਗਾ ਵੀਰ, ਆਂਦਾ ਵੀ ਆਪਾਂ ਸੇਲ ਕਰਾਂਗੇ ਜਦੋਂ ਬਿਲਕੁਲ ਤਿਆਰ ਹੋਈ, ਤਾਜੀ ਸੂਣ ਦੇ ਲਾਗੇ ਹੋਇਆ ਟਾਈਮ, ਇਹ ਜ਼ਰੂਰ ਸੇਲ ਕਰੂਗਾ ਉਦੋਂ, ਠੀਕ ਆ। ਬਿਲਕੁਲ ਜਿਹੜੀ ਨੀਲੀ ਰਾਵੀ ਦੀ ਝੋਟੀ ਆ। ਤੇ ਇਸੇ ਤਰ੍ਹਾਂ ਦੋਸਤੋ ਆ ਤਿੰਨ ਚਾਰ ਜਿਹੜੇ ਪਸ਼ੂ ਵੀਰ ਦੇ ਕੋਲ ਹੈਗੇ ਆ ਘਰੇਲੂ, ਘਰੇ ਵੀ ਰੱਖੇ ਹੋਏ। ਫਿਲਹਾਲ ਜਿਹੜੀ ਆ ਦੋਸਤੋ ਅੱਜ ਖਾਸ ਤੌਰ ਤੇ ਆਪਾਂ ਗੱਲ ਕਰਨ ਆਏ ਸੀਗੇ, ਉਹ ਇਸ ਵਹਿੜ ਦੇ ਰਿਗਾਰਡਿੰਗ ਆਏ ਸੀਗੇ। ਵਹਿੜ ਜਿਹੜੀ ਆ ਵਿਕਾਊ ਆ, ਠੀਕ ਆ, ਜਰਸੀ ਦੇ ਵਿੱਚ। ਬਾਕੀ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਵੀਰ ਮਲਕੀਤ ਦੇ ਨਾਲ ਕਰ ਸਕਦੇ ਹੋ। ਤੇ ਬਾਕੀ ਥਣ ਹਵਾਨੇ ਦੀ ਸਾਫ਼ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਤੇ ਜਿਹੜੇ ਵੀਰ ਨੇ ਖਾਸ ਤੌਰ ਤੇ ਚੁਵਾਈ ਕਰਨੀ ਆ, ਘਰੇ ਪਸ਼ੂ ਰੱਖਣਾ, ਘਰੇਲੂ ਰੱਖਣਾ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਠੀਕ ਆ। ਆ ਕਰੋ ਜੀ, ਥਣ ਥੁਣ ਵੀ ਪੂਰੇ ਵੰਡ ਤੇ ਲੱਗੇ ਆ ਤੇ ਚਵਾਈ ਚ ਵੀ ਵੀਰਾਂ ਦਾ ਵੀ ਬਹੁਤ ਵਧੀਆ ਚਵਾਈ ਲੱਗੀ ਹੈ ਵਹਿੜ ਦੇ। ਤੇ ਬਾਕੀ ਤੁਸੀਂ ਆਪਣੀ ਜਿਹੜੀ ਨਿਰਖ ਪਰਖ ਆਣ ਕੇ ਮੌਕੇ ਤੇ ਘਰ ਕਰ ਹੀ ਲੈਣੀ ਹੈ, ਠੀਕ ਆ। ਤੇ ਮੁੱਲ ਜਿਹੜੀ ਦੋਸਤੋ ਡਿਮਾਂਡ ਦੀ ਗੱਲ ਕਰੀਏ ਤੇ 40,000 ਰੁਪਈਆ ਜਿਹੜੀ ਇਸ ਵਹਿੜ ਦੀ ਡਿਮਾਂਡ ਹੈਗੀ ਆ, ਠੀਕ ਆ। 40,000 ਦੇ ਵਿੱਚੋਂ ਜਸਟ ਇੱਕ ਮਾਣ ਤਾਣ ਹੋਵੇਗਾ ਵੀਰਾਂ ਦਾ ਵੀ, ਥੋੜ੍ਹੀ ਬਹੁਤੀ ਗੁੰਜਾਇਸ਼। ਤੁਸੀਂ ਜਿਹੜਾ ਸੰਪਰਕ ਨੰਬਰਾਂ ਤੇ ਜਿਹੜਾ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।